ਮਲੋਟ 'ਚ ਫਾਜ਼ਿਲਕਾ ਦਿੱਲੀ ਨੈਸ਼ਨਲ ਹਾਈਵੇ ਦੀ ਮਿੱਟੀ ਨਾਲ ਭਰੇ ਕਿਸਾਨਾਂ ਦੇ ਖਾਲੇ। ਮੀਂਹ ਨਾਲ ਹਾਈਵੇ ਦੀ ਮਿੱਟੀ ਰੁੜ ਕੇ ਖਾਲਿਆਂ 'ਚ ਭਰੀ, ਕਿਸਾਨਾਂ ਲਈ ਖੇਤਾਂ ਨੂੰ ਪਾਣੀ ਲਾਉਣਾ ਹੋਵੇਗਾ ਮੁਸ਼ਕਿਲ। ਚਰਖੀ ਦਾਦਰੀ ਦੀ ਵਾਲਮੀਕੀ ਬਸਤੀ 'ਚ ਇੱਕ ਗੱਡੀ ਤੇ ਫਾਇਰਿੰਗ, ਗੱਡੀ 'ਚ ਸਵਾਰ ਇੱਕ ਸ਼ਖਸ ਤੇ ਡੰਡਿਆਂ ਨਾਲ ਕੀਤਾ ਹਮਲਾ। ਦੋਹਾਂ ਧਿਰਾਂ 'ਚ ਕੁਝ ਸਮੇਂ ਤੋਂ ਚੱਲ ਰਹੀ ਹੈ ਤਕਰਾਰ। ਦਰਬਾਰ ਸਾਹਿਬ 'ਚ ਧੂਮਧਾਮ ਨਾਲ ਮਨਾਇਆ ਗਿਆ ਗੁਰੂ ਹਰਕ੍ਰਿਸ਼ਨ ਜੀ ਦਾ ਪ੍ਰਕਾਸ਼ ਪੁਰਬ, ਦੀਪਮਾਲਾ ਤੇ ਆਤਿਸ਼ਬਾਜ਼ੀ ਨਾਲ ਬਣਿਆ ਅਲੌਕਿਕ ਨਜ਼ਾਰਾ। ਇੱਕ ਸੌ ਚੌਦਾਂ ਸਾਲਾ ਦੌੜਾਕ ਫੌਜਾ ਸਿੰਘ ਨੂੰ ਅੱਜ ਦਿੱਤੀ ਜਾਵੇਗੀ ਅੰਤਿਮ ਵਿਦਾਈ। ਜਲੰਧਰ 'ਚ ਜੱਦੀ ਪਿੰਡ ਬਿਆਸ 'ਚ ਹੋਵੇਗਾ ਸੰਸਕਾਰ। ਚੌਦਾਂ ਜੁਲਾਈ ਨੂੰ ਸੜਕ ਹਾਦਸੇ 'ਚ ਹੋਈ ਸੀ ਮੌਤ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਮੈਰਾਥਨ ਦੌੜਾਕ ਫੌਜਾ ਸਿੰਘ ਦੀ, ਕਿਉਂਕਿ ਅੱਜ ਫੌਜਾ ਸਿੰਘ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਬਿਆਸ 'ਚ ਕੀਤਾ ਜਾਏਗਾ। ਉਹਨਾਂ ਨੂੰ ਅੱਜ ਅੰਤਿਮ ਵਿਦਾਈ ਦਿੱਤੀ ਜਾਏਗੀ। ਸੀਐਮ ਭਗਵੰਤ ਮਾਨ ਤੇ ਕੇਂਦਰ ਮੰਤਰੀ ਮਨੋਹਰ ਲਾਲ ਉਹਨਾਂ ਨੂੰ ਅੰਤਿਮ ਵਿਦਾਈ ਦੇਣਗੇ। ਖੇਡ ਜਗਤ ਦੇ ਨਾਲ ਸੰਬੰਧਿਤ ਕਈ ਸ਼ਖਸੀਅਤਾਂ ਇਸ ਅੰਤਿਮ ਵਿਦਾਈ 'ਚ ਸ਼ਾਮਿਲ ਹੋਣਗੀਆਂ। ਚੌਦਾਂ ਜੁਲਾਈ ਨੂੰ ਸੜਕ ਹਾਦਸੇ 'ਚ ਮੈਰਾਥਨ ਦੌੜਾਕ ਫੌਜਾ ਸਿੰਘ ਦੀ ਜਾਨ ਗਈ ਸੀ ਤੇ ਚੌਦਾਂ ਜੁਲਾਈ ਨੂੰ ਹੀ ਘਰ ਦੇ ਬਾਹਰ ਉਹ ਸੈਰ ਕਰ ਰਹੇ ਸੀ ਤੇ ਉਸੇ ਦੌਰਾਨ ਇੱਕ ਫੋਰਚੂਨਰ ਗੱਡੀ ਨੇ ਉਸ ਨੂੰ ਟੱਕਰ ਮਾਰੀ ਤੇ ਉਹ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ। ਉਹਨਾਂ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ, ਪਰ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਉਹਨਾਂ ਨੇ ਦਮ ਤੋੜ ਦਿੱਤਾ ਤੇ ਅੱਜ ਉਹਨਾਂ ਦੇ ਜੱਦੀ ਪਿੰਡ ਬਿਆਸ 'ਚ ਅੰਤਿਮ ਵਿਦਾਈ ਮੈਰਾਥਨ ਦੌੜਾਕ ਫੌਜਾ ਸਿੰਘ ਨੂੰ ਦਿੱਤੀ ਜਾਏਗੀ। ਖੇਡ ਜਗਤ ਦੇ ਨਾਲ ਸੰਬੰਧਿਤ ਕਈ ਸ਼ਖਸੀਅਤਾਂ ਸਮਾਗਮ 'ਚ ਸ਼ਾਮਲ ਹੋਣਗੀਆਂ। ਦੱਸਦੇ ਕਿ ਸੀਐਮ ਭਗਵੰਤ ਮਾਨ ਤੇ ਕੇਂਦਰ ਮੰਤਰੀ ਮਨੋਹਰ ਲਾਲ ਵੀ ਅੰਤਿਮ ਵਿਦਾਈ 'ਚ ਸ਼ਮੂਲੀਅਤ ਕਰਨਗੇ ਤੇ ਹੋਰ ਵੀ ਕਈ ਜੋ ਹਸਤੀਆਂ ਨੇ ਇਸ ਅੰਤਿਮ ਵਿਦਾਈ 'ਚ ਸ਼ਾਮਲ ਹੋ ਸਕਦੀਆਂ ਨੇ, ਕਿਉਂਕਿ ਦੁਨੀਆ ਦੇ ਸਭ ਤੋਂ ਉਮਰ ਦਰਾਜ਼ ਐਥਲੀਟ ਫੌਜਾ ਸਿੰਘ, ਜਿਨ੍ਹਾਂ ਦੀ ਉਮਰ ਇੱਕ ਸੌ ਚੌਦਾਂ ਸਾਲ ਸੀ, ਉਹਨਾਂ ਦਾ ਅੱਜ ਦੁਪਹਿਰੇ ਬਾਰਾਂ ਵਜੇ ਅੰਤਿਮ ਸੰਸਕਾਰ ਕੀਤਾ ਜਾਏਗਾ। ਪੰਜਾਬ ਦੇ ਜਲੰਧਰ ਸਥਿਤ ਜੋ ਉਹਨਾਂ ਦਾ ਜੱਦੀ ਪਿੰਡ ਹੈ ਬਿਆਸ, ਉੱਥੇ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਏਗੀ। ਤੇ ਇੱਕ ਸੌ ਚੌਦਾਂ ਸਾਲ ਦੀ ਉਮਰ 'ਚ ਐਥਲੀਟ ਫੌਜਾ ਸਿੰਘ ਆਪਣੇ ਘਰ ਦੇ ਬਾਹਰ ਇੱਕ ਸੌ ਵੀਹ ਮੀਟਰ ਦੀ ਦੂਰੀ ਤੇ ਜਦੋਂ ਸੈਰ ਕਰ ਰਹੇ ਸੀ, ਹਾਈਵੇ ਕ੍ਰਾਸ ਕਰ ਰਹੇ ਸੀ ਤੇ ਇੱਕ ਫੋਰਚੂਨਰ ਸਵਾਰ ਐਨ ਆਰ I, ਜਿਸ ਦਾ ਨਾਮ ਅੰਮ੍ਰਿਤਪਾਲ ਸਿੰਘ ਢਿੱਲੋਂ ਹੈ, ਜਿਸ ਦੀ ਉਮਰ ਮਹਿਜ਼ ਸਤਾਈ ਸਾਲ ਹੈ, ਉਸਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਤੇ ਇਸ ਦੇ ਵਜ੍ਹਾ ਦੇ ਨਾਲ ਉਹ ਗੰਭੀਰ ਜ਼ਖਮੀ ਹੋ ਗਏ। ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ। ਤੇ ਜਲੰਧਰ ਦਿਹਾਤ ਦੀ ਪੁਲਿਸ ਨੇ ਮਾਮਲੇ 'ਚ ਐਕਸੀਡੈਂਟ ਦੇ ਚਲਦੇ ਤੀਹ ਘੰਟੇ ਦੇ ਬਾਅਦ ਹੀ ਭੋਗਪੁਰ ਦੇ ਕੋਲ ਫੋਰਚੂਨਰ ਗੱਡੀ ਤੇ ਕਪੂਰਥਲਾ ਦੇ ਰਹਿਣ ਵਾਲੇ ਐਨ ਆਰ I Amritpal Singh ਨੂੰ ਗ੍ਰਿਫਤਾਰ ਕਰ ਲਿਆ ਸੀ। ਹਾਲਾਂਕਿ ਗੈਰ ਇਰਾਦਤਨ ਹੱਤਿਆ ਦਾ ਮਾਮਲਾ ਦਰਜ ਕੀਤਾ ਗਿਆ। ਗ੍ਰਿਫਤਾਰ ਕਰਕੇ ਮੁਲਜ਼ਮ ਅੰਮ੍ਰਿਤਪਾਲ ਸਿੰਘ ਨੂੰ ਜੁਡੀਸ਼ੀਅਲ ਕਸਟਡੀ 'ਚ ਵੀ ਭੇਜ ਦਿੱਤਾ ਗਿਆ ਹੈ। ਤੇ ਫੌਜਾ ਸਿੰਘ ਨੇ ਕਰੀਬ ਛੇ ਦਿਨ ਪਹਿਲਾਂ ਦਮ ਤੋੜ ਦਿੱਤਾ ਸੀ, ਕਿਉਂਕਿ ਚੌਦਾਂ ਜੁਲਾਈ ਦਾ ਇਹ ਪੂਰਾ ਹਾਦਸਾ ਹੈ, ਘਟਨਾਕ੍ਰਮ ਹੈ। ਤੇ ਨੜਿੰਨਵੇਂ ਉਮਰ ਦੀ ਜਦੋਂ ਸੇ ਉਦੋਂ ਉਹਨਾਂ ਨੇ ਇਹ ਮੈਰਾਥਨ ਦੌੜ ਸ਼ੁਰੂ ਕੀਤੀ ਸੀ ਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ, ਕਿਉਂਕਿ ਉਹਨਾਂ ਦੀ ਦਿਲੀ ਖੁਆਇਸ਼ ਸੀ ਕਿ ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ 'ਚ ਹੀ ਕੀਤਾ ਜਾਏਗਾ। ਤੇ ਜੋ ਉਹਨਾਂ ਦੇ ਧੀਆਂ ਪੁੱਤ ਨੇ ਬਾਹਰਲੇ ਮੁਲਕਾਂ 'ਚ ਰਹਿੰਦੇ ਨੇ, ਉਹ ਪਹੁੰਚ ਚੁੱਕੇ ਨੇ ਤੇ ਅੱਜ ਪੂਰੇ ਸਨਮਾਨਾਂ ਨਾਲ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਏਗੀ। ਖੇਡ ਜਗਤ ਦੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਅੰਤਿਮ ਸੰਸਕਾਰ ਸ਼ਾਮਲ ਹੋਣਗੀਆਂ। ਇਸ ਦੇ ਨਾਲ ਹੀ ਕਈ ਜੋ ਪੋਲੀਟੀਕਲ ਲੀਡਰਸ ਨੇ ਉਹਨਾਂ ਦੇ ਵੱਲੋਂ ਵੀ ਇਸ ਅੰਤਿਮ ਸੰਸਕਾਰ ਸ਼ਮੂਲੀਅਤ ਕੀਤੀ ਜਾਏਗੀ।
ਮਨਜੀਤ ਸਿੰਘ ਜੀ, ਇੱਕ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਫੌਜਾ ਸਿੰਘ ਜੀ ਨੂੰ ਤੁਹਾਡੇ ਵੱਲੋਂ, ਕਿਉਂਕਿ ਇੱਕ ਮਹਾਨ ਐਥਲੀਟ ਸੀਗੇ ਜਿਹੜੇ ਕਿ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਤਾਂ ਉਮਰ ਸਾਡੇ 'ਚ ਜਿੰਦਾ ਰਹਿਣਗੇ।
ਸਭ ਤੋਂ ਪਹਿਲਾਂ ਤੁਹਾਡੀ ਸਮੁੱਚੀ ਟੀਮ ਦਾ ਬਹੁਤ-ਬਹੁਤ ਧੰਨਵਾਦ। ਤੁਸੀਂ ਸਰਦਾਰ ਫੌਜਾ ਸਿੰਘ ਜੀ ਦੇ ਸ਼ਰਧਾ ਭੇਟ ਕਰਦਿਆਂ ਦੀ ਮੂਰਤੀ ਬਣਾਉਣ ਲਈ ਕਵਰੇਜ ਕਰਨ ਲਈ ਆਏ ਹੋ। ਤੇ ਜਿਹੜਾ ਇਹ ਤੁਸੀਂ ਸਟੈਚੂ ਦੇਖ ਰਹੇ ਹੋ, ਇਸ ਤਰ੍ਹਾਂ ਦਾ ਹੀ ਇੱਕ ਸਟੈਚੂ ਪਹਿਲਾਂ ਤਿਆਰ ਵੀ ਇੱਕ ਹੋ ਚੁੱਕਿਆ, ਉਹ ਉਹਨਾਂ ਦੇ ਗਾਉਂ ਦੇ ਵਿੱਚ ਲਗਾਇਆ ਜਾਣਾ ਹੈ। ਇੱਕ ਸਟੈਚੂ ਜਿਹੜਾ ਮਹਾਨ ਦੇਸ਼ ਭਗਤ ਪਾਰਕ ਘੱਲ ਕਲਾਂ ਦੇ ਵਿੱਚ ਲਗਾਇਆ ਜਾਣਾ। ਇਹ ਇਸ ਕਰਕੇ ਬਣਾਏ ਗਏ ਆ ਕਿ ਸਰਦਾਰ ਫੌਜਾ ਸਿੰਘ ਜੀਆਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਸੀ। ਉਹਨਾਂ ਨੇ ਪੰਜਾਬ ਹੀ ਨਹੀਂ, ਭਾਰਤ ਦਾ ਨਾਮ ਜਿਹੜਾ ਹੈਗਾ ਪੂਰੇ ਵਿਸ਼ਵ ਦੇ ਵਿੱਚ ਵੱਡਾ ਕੀਤਾ, ਉੱਚਾ ਕੀਤਾ। ਅਵਾਰਡਾਂ ਦੇ ਢੇਰ ਲਾਏ ਤੇ ਨਾਲ ਹੀ ਨੌਜਵਾਨੀ ਨੂੰ ਉਹਨਾਂ ਨੇ ਸੇਧ ਦਿੱਤੀ ਕਿ ਨਸ਼ੇ ਤਿਆਗੋ ਔਰ ਖੇਡਾਂ ਪ੍ਰਤੀ ਸਮਰਪਿਤ ਆਪਣੀ ਜ਼ਿੰਦਗੀ ਕਰੋ। ਤੇ ਇਹ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਭੇਟ ਕਰਨ ਲਈ ਅਸੀਂ ਆਪਣੀ ਕਲਾ ਦਾ ਸਹਾਰਾ ਲਿਆ, ਆਪਣੀ ਕਲਾਤਮਕ ਢੰਗ ਦੇ ਨਾਲ ਅਸੀਂ ਉਹਨਾਂ ਦਾ ਜਿਹੜਾ ਹੈਗਾ ਸਟੈਚੂ ਤਿਆਰ ਕੀਤਾ, ਜਿਹੜਾ ਤੁਸੀਂ ਦੇਖ ਰਹੇ ਹੋ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬੇਅਦਬੀ ਬਿੱਲ ਤੇ ਬਣੀ ਸਿਲੈਕਟ ਕਮੇਟੀ। ਸਿਲੈਕਟ ਕਮੇਟੀ ਨੂੰ ਲੈ ਕੇ ਸਪੀਕਰ ਕੁਲਤਾਰ ਸੰਧਵਾਂ ਨੇ ਇੱਕ ਵੱਡਾ ਬਿਆਨ ਦਿੱਤਾ। ਕੁਲਤਾਰ ਸੰਧਵਾਂ ਨੇ ਕਿਹਾ ਕਿ ਬੇਅਦਬੀ ਬਿੱਲ ਤੇ ਸਾਰੀਆਂ ਸੰਸਥਾਵਾਂ ਤੋਂ ਰਾਏ ਲਈ ਜਾਏਗੀ। ਇਹ ਕਮੇਟੀ ਸੰਸਥਾਵਾਂ ਤੋਂ ਰਾਏ ਲਵੇਗੀ, ਸਾਰਿਆਂ ਦੇ ਨਾਲ ਗੱਲਬਾਤ ਕਰਕੇ ਹੀ ਰਿਪੋਰਟ ਪੇਸ਼ ਕੀਤੀ ਜਾਏਗੀ। ਹੋਰ ਸਿੱਖ ਬੁੱਧੀਜੀਵੀਆਂ ਤੋਂ ਵੀ ਅਸੀਂ ਰਾਏ ਲਵਾਂਗੇ। ਮੈਂ ਖੁਦ ਧਾਮੀ ਸਾਹਿਬ ਦੇ ਨਾਲ ਗੱਲਬਾਤ ਕਰਦਾ ਰਹਿੰਦਾ ਹਾਂ। ਅੱਜ ਦਰਬਾਰ ਸਾਹਿਬ ਪਹੁੰਚ ਕੇ ਵੀ ਪਹੁੰਚੇ ਸਨ ਬੀਤੇ ਕੱਲ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਉੱਥੇ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਕਿਉਂਕਿ ਸਿਲੈਕਟ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ, ਪੰਦਰਾਂ ਮੈਂਬਰਸ ਇਸ ਕਮੇਟੀ 'ਚ ਸ਼ਾਮਲ ਕੀਤੇ ਗਏ ਨੇ ਤੇ ਇੰਦਰਬੀਰ ਸਿੰਘ ਨਿੱਜਰ ਜੋ ਕਿ ਵਿਧਾਇਕ ਨੇ, ਉਹਨਾਂ ਦੀ ਕਮਾਨ ਹੇਠ ਹੀ, ਅਗਵਾਈ ਹੇਠ ਹੀ ਇਹ ਕਮੇਟੀ ਦਾ ਗਠਨ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਦੇ ਗਿਆਰਾਂ ਵਿਧਾਇਕ ਇਸ ਕਮੇਟੀ 'ਚ ਸ਼ਾਮਲ ਕੀਤੇ ਗਏ ਨੇ। ਦੋ ਵਿਰੋਧੀ ਧਿਰ ਦੇ ਯਾਨੀ ਕਿ ਕਾਂਗਰਸ ਦੇ ਲੀਡਰਸ ਇਸ ਕਮੇਟੀ 'ਚ ਸ਼ਾਮਲ ਕੀਤੇ ਗਏ ਨੇ। ਇੱਕ ਇੱਕ ਬੀਜੇਪੀ ਤੇ ਅਕਾਲੀ ਦਲ ਦਾ ਵਿਧਾਇਕ ਵੀ ਇਸ ਕਮੇਟੀ 'ਚ ਸ਼ਾਮਲ ਕੀਤਾ ਗਿਆ ਹੈ ਤੇ ਇਹ ਕਮੇਟੀ ਛੇ ਮਹੀਨੇ ਦੇ ਅੰਦਰ ਅੰਦਰ ਹੀ ਆਪਣੀ ਰਿਪੋਰਟ ਦੇਵੇਗੀ। ਤੇ ਹੁਣ ਕੁਲਤਾਰ ਸੰਧਵਾਂ ਸਪੀਕਰ ਪੰਜਾਬ ਪੰਜਾਬ ਵਿਧਾਨ ਸਭਾ ਅਸੈਂਬਲੀ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਬੇਅਦਬੀ ਬਿੱਲ ਤੇ ਸਾਰੀਆਂ ਸੰਸਥਾਵਾਂ ਤੇ ਰਾਏ ਕੀਤੀ ਜਾਏਗੀ। ਇਹ ਕਮੇਟੀ ਸੰਸਥਾਵਾਂ ਤੋਂ ਰਾਏ ਲਵੇਗੀ, ਸਾਰਿਆਂ ਨਾਲ ਗੱਲਬਾਤ ਕਰਕੇ ਹੀ ਰਿਪੋਰਟ ਇਸ ਕਮੇਟੀ ਦੇ ਵੱਲੋਂ ਪੇਸ਼ ਕੀਤੀ ਜਾਏਗੀ।
ਸਿਲੈਕਟ ਕਮੇਟੀ ਬਣੀ ਇਸੇ ਲਈ ਬਣੀ ਹੈ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਤੋਂ, ਸੰਸਥਾਵਾਂ ਤੋਂ ਰਾਏ ਲੈਣ ਵਾਸਤੇ ਬਣੀ ਹੈ। ਔਰ ਹਾਊਸ ਦੀ ਸੈਂਸ ਵੀ ਇਹੀ ਸੀ ਕਿ ਸਾਰਿਆਂ ਤੋਂ ਲੈਣੀ ਹੈ। ਔਰ ਧਾਮੀ ਸਾਹਿਬ ਨਾਲ ਤਾਂ ਮੈਂ ਵਾਰਤਾਲਾਪ ਕਰਦਾ ਹੀ ਰਹਿੰਦਾ, ਸਾਡੇ ਸਤਿਕਾਰਯੋਗ।
ਨਾ ਉਹਨਾਂ ਨੇ ਸ਼ਾਮਿਲ ਕੀਤਾ ਜੀ ਕਮੇਟੀ 'ਚ ਕਿ ਨਹੀਂ?
ਨਹੀਂ ਨਹੀਂ, ਕਮੇਟੀ ਉਹ 'ਚ ਐਮਐਲਏ ਹੁੰਦੇ ਨੇ ਸਾਰੇ, ਐਮਐਲਏ ਹੁੰਦੇ ਨੇ ਉਹਦੇ 'ਚ, ਉਹਦੇ 'ਚ ਜਾਂ ਐਡਵੋਕੇਟ ਜਨਰਲ ਹੁੰਦਾ ਉਹਦੇ 'ਚ, ਬਾਹਰੀ ਹੋਰ ਸੰਸਥਾ ਦਾ ਨਾਂ ਨਹੀਂ ਹੁੰਦਾ, ਲੇਕਿਨ ਸੰਸਥਾ ਤੋਂ ਵਿਚਾਰ ਲਏ ਜਾਂਦੇ।
ਬੇਅਦਬੀ ਬਿੱਲ ਬਣਾਉਣ ਦੇ ਲਈ ਸਰਕਾਰ ਨੇ ਤਿਆਰੀ ਤੇਜ਼ ਕਰ ਦਿੱਤੀ ਹੈ, ਜਿਸ ਦੇ ਲਈ ਪੰਦਰਾਂ ਮੈਂਬਰੀ ਕਮੇਟੀ ਦਾ ਐਲਾਨ ਵੀ ਕਰ ਦਿੱਤਾ ਗਿਆ। ਇਸ ਦੀ ਕਮਾਨ ਅੰਮ੍ਰਿਤਸਰ ਸਾਊਥ ਤੋਂ ਵਿਧਾਇਕ ਅਤੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਇੰਦਰਬੀਰ ਸਿੰਘ ਨਿੱਜਰ ਨੂੰ ਸੌਂਪੀ ਗਈ ਹੈ। ਇਸ ਕਮੇਟੀ 'ਚ ਚੌਦਾਂ ਹੋਰ ਮੈਂਬਰਸ ਵੀ ਸ਼ਾਮਲ ਕੀਤੇ ਗਏ ਨੇ, ਜਿਨ੍ਹਾਂ 'ਚੋਂ ਆਮ ਆਦਮੀ ਪਾਰਟੀ ਦੇ ਗਿਆਰਾਂ, ਕਾਂਗਰਸ ਦੇ ਦੋ ਅਤੇ ਭਾਜਪਾ ਤੇ ਅਕਾਲੀ ਦਲ ਦਾ ਇੱਕ ਇੱਕ ਵਿਧਾਇਕ ਸ਼ਾਮਿਲ ਹੈ। ਹੁਣ ਤੁਹਾਨੂੰ ਪਹਿਲਾਂ ਆਮ ਆਦਮੀ ਪਾਰਟੀ ਦੇ ਉਹਨਾਂ ਵਿਧਾਇਕਾਂ ਬਾਰੇ ਵੀ ਦੱਸਦੇ ਹਾਂ ਜਿਨ੍ਹਾਂ ਨੂੰ ਇਸ ਕਮੇਟੀ 'ਚ ਥਾਂ ਦਿੱਤੀ ਗਈ ਹੈ। ਅੰਮ੍ਰਿਤਸਰ ਸਾਊਥ ਤੋਂ ਇੰਦਰਬੀਰ ਸਿੰਘ ਨਿੱਜਰ, ਅੰਮ੍ਰਿਤਸਰ ਸੈਂਟਰਲ ਤੋਂ ਡਾਕਟਰ ਅਜੇ ਗੁਪਤਾ, ਮੋਗਾ ਤੋਂ ਡਾਕਟਰ ਅਮਨਦੀਪ ਕੌਰ ਅਰੋੜਾ, ਨਕੋਦਰ ਤੋਂ ਇੰਦਰਜੀਤ ਕੌਰ ਮਾਨ, ਜਲਾਲਾਬਾਦ ਤੋਂ ਜਗਦੀਪ ਕੰਬੋਜ, ਰਾਜਪੁਰਾ ਤੋਂ ਨੀਨਾ ਮਿੱਤਲ, ਤਲਵੰਡੀ ਸਾਬੋ ਤੋਂ ਪ੍ਰੋਫੈਸਰ ਬਲਜਿੰਦਰ ਕੌਰ, ਬੁਢਲਾਡਾ ਤੋਂ ਪ੍ਰਿੰਸੀਪਲ ਬੁੱਧਰਾਮ, ਹੁਸ਼ਿਆਰਪੁਰ ਤੋਂ ਬ੍ਰਹਮਸ਼ੰਕਰ ਜਿੰਪਾ, ਲੁਧਿਆਣਾ ਉੱਤਰੀ ਤੋਂ ਮਦਨ ਲਾਲ ਬੱਗਾ ਅਤੇ ਮਲੇਰਕੋਟਲਾ ਤੋਂ ਮੁਹੰਮਦ ਜ਼ਮੀਲ ਉਰ ਰਹਿਮਾਨ। ਇਸੇ ਤਰ੍ਹਾਂ ਫਗਵਾੜਾ ਤੋਂ ਕਾਂਗਰਸ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਫਤਿਹਗੜ੍ਹ ਚੂੜੀਆਂ ਤੋਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਮੁਕੇਰੀਆਂ ਤੋਂ ਭਾਜਪਾ ਵਿਧਾਇਕ ਜੰਗੀ ਲਾਲ ਮਹਾਜਨ ਅਤੇ ਦਾਖਾ ਤੋਂ ਅਕਾਲੀ ਵਿਧਾਇਕ ਮਨਪ੍ਰੀਤ ਸਿੰਘ ਅਯਾਲੀ। ਜ਼ਿਕਰਯੋਗ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਹਾਲ ਹੀ 'ਚ ਖਤਮ ਹੋਏ ਵਿਧਾਨ ਸਭਾ ਦੇ ਸਪੈਸ਼ਲ ਇਜਲਾਸ 'ਚ ਬੇਅਦਬੀ ਬਿੱਲ ਸਿਲੈਕਟ ਕਮੇਟੀ ਨੂੰ ਸੌਂਪਣ ਦਾ ਐਲਾਨ ਕੀਤਾ ਸੀ।
ਜੀ ਹਾਂਜੀ, ਗਠਨ ਕੀਤੀ ਹੈ ਕਮੇਟੀ ਔਰ ਅਸੀਂ ਜਲਦੀ ਸਟਾਰਟ ਕਰਾਂਗੇ ਇਸ ਤੇ ਕੰਮ, ਕਿਉਂਕਿ ਛੇ ਮਹੀਨੇ ਦਾ ਟਾਈਮ ਮਿਲਿਆ।
ਹੂੰ
ਹਾਂਜੀ, ਡੈਫੀਨਿਟਲੀ ਜੀ ਅਸੀਂ ਮਿਲਾਂਗੇ। ਅਸੀਂ ਧਾਰਮਿਕ ਜਿੰਨੇ ਲੀਡਰ ਨੇ ਅਲੱਗ-ਅਲੱਗ ਧਰਮਾਂ ਦੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਅਸੀਂ ਆਮ ਬੰਦਿਆਂ ਨਾਲ ਵੀ ਗੱਲ ਕਰਾਂਗੇ। ਅਸੀਂ ਅਪਰੋਚ ਕਰਾਂਗੇ ਜੀ ਉਹਨਾਂ ਨੂੰ ਸਿੱਧਾ ਥਰੂ ਇੰਟਰਮੀਡੀਏਟ ਵੀ ਅਪਰੋਚ ਕਰਾਂਗੇ, ਡਾਇਰੈਕਟ ਅਪਰੋਚ ਵੀ ਕਰਾਂਗੇ ਉਹਨਾਂ ਨੂੰ ਅਸੀਂ ਔਰ ਓਪੀਨੀਅਨ ਲਾਂਗੇ।
ਹੂੰ
ਸਭ ਦੀ ਓਪੀਨੀਅਨ ਲੈਣੀ ਤਾਂ ਬਹੁਤ ਲਾਜ਼ਮੀ ਹੈ ਨਾ।
ਜ਼ਿਕਰਯੋਗ ਹੈ ਕਿ ਪੰਦਰਾਂ ਮੈਂਬਰੀ ਇਹ ਕਮੇਟੀ ਛੇ ਮਹੀਨੇ ਦੇ ਅੰਦਰ ਆਪਣੀ ਰਿਪੋਰਟ ਸੌਂਪੇਗੀ, ਜਿਸ ਤੋਂ ਬਾਅਦ ਇਹ ਬਿੱਲ ਕਾਨੂੰਨ ਦਾ ਰੂਪ ਲਵੇਗਾ ਤੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਨ ਵਾਲੇ ਮੁਲਜ਼ਮਾਂ ਦਾ ਬਚਣਾ ਮੁਸ਼ਕਿਲ ਹੋ ਜਾਵੇਗਾ। Bureau report, news eighteen Punjab. ਬੇਅਦਬੀਆਂ ਨੂੰ ਲੈ ਕੇ ਅਕਾਲੀ ਦਲ ਦੇ ਵੱਲੋਂ ਵੀ ਇਲਜ਼ਾਮ ਲਗਾਏ ਗਏ ਨੇ। ਸੁਖਬੀਰ ਸਿੰਘ ਬਾਦਲ ਨੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਹੈ ਕਿ ਬੇਅਦਬੀ ਦੇ ਮੁੱਦੇ ਤੇ ਸਿਰਫ ਸਿਆਸਤ ਹੀ ਹੋਈ ਹੈ, ਬੇਅਦਬੀ ਦੇ ਨਾਂ ਤੇ ਡਰਾਮਾ ਹੋ ਰਿਹਾ ਹੈ, ਬੇਅਦਬੀ ਬਿੱਲ ਪਹਿਲਾਂ ਕਿਉਂ ਨਹੀਂ ਲਿਆਂਦਾ ਗਿਆ। ਸੁਖਬੀਰ ਸਿੰਘ ਬਾਦਲ ਨੇ ਕਾਂਗਰਸ ਤੇ ਵੀ ਸੁਖਬੀਰ ਸਿੰਘ ਬਾਦਲ ਨੇ ਇਲਜ਼ਾਮ ਲਗਾਏ ਤੇ ਕਿਹਾ ਕਿ ਪ੍ਰਗਟ ਸਿੰਘ ਤੇ ਸੁਖਜਿੰਦਰ ਰੰਧਾਵਾ ਜ਼ਰੀਏ ਸਾਦੇ ਉਹਨਾਂ ਦੇ ਵੱਲੋਂ ਨਿਸ਼ਾਨੇ ਜੋ ਨੇ ਉਹਨਾਂ ਦੇ ਵੱਲੋਂ ਸਾਧੇ ਗਏ ਨੇ। ਤੇ ਬੇਅਦਬੀ ਨੂੰ ਲੈ ਕੇ ਅਕਾਲੀ ਦਲ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਬੇਅਦਬੀ ਦੇ ਮੁੱਦੇ ਤੇ ਸਿਰਫ ਸਿਆਸਤ ਹੋ ਰਹੀ ਹੈ।
ਕਿ ਐਕਟ ਲੈ ਕੇ ਆ ਰਿਹਾ ਹੈ ਤੇ ਐਕਟ 'ਚ ਕੀ ਲਿਖਿਆ ਹੈ? ਜਿਹੜਾ ਜਾਣ ਕੇ ਐਕਟ ਲਿਆਂਦਾ ਹੈ, ਉਹਦਾ ਦਿਖਾਉਣ ਵਾਸਤੇ ਫਿਰ ਸਿਲੈਕਟ ਕਮੇਟੀ 'ਚ ਕਿਉਂ ਭੇਜਿਆ ਕਿ ਛੇ ਮਹੀਨੇ ਅਸੀਂ ਉਹਦੇ ਤੇ ਡਿਸਕਸ਼ਨ ਕਰਾਂਗੇ? ਸਾਢੇ ਤਿੰਨ ਸਾਲ ਪਹਿਲੇ ਕਿਉਂ ਨਹੀਂ ਲੈ ਕੇ ਆਏ ਐਕਟ? ਤੁਹਾਡੇ ਕੋਲੇ ਸਾਢੇ ਤਿੰਨ ਸਾਲ ਸੀ ਡਿਸਕਸ਼ਨ ਕਰਨ ਦੇ। ਆਹ ਇੱਕ ਡਰਾਮਾ ਸੀ। ਉਹ ਸੋਚਦੇ ਸੀ ਜਿਵੇਂ ਪਹਿਲੇ ਅਸੀਂ ਝੂਠ ਬੋਲ ਕੇ, ਡਰਾਮਾ ਕਰਕੇ, ਲੋਕਾਂ ਨੂੰ ਗੁੰਮਰਾਹ ਕਰਕੇ ਅਸੀਂ ਵਾਪਸ ਸਰਕਾਰ ਲਿਆਂਦੀ ਤੇ ਲਿਆਂਦੀ, ਉਹ ਹੁਣ ਅਸੀਂ ਉਹ ਕੰਮ ਕਰਨਾ ਹੈ। ਜਦੋਂ ਅਰਦਾਸ ਕਰਕੇ ਸੈਸ਼ਨ ਸ਼ੁਰੂ ਹੋਇਆ ਤੇ ਕਾਂਗਰਸ ਦੇ ਐਮਐਲਏ ਪ੍ਰਗਟ ਸਿੰਘ ਨੇ ਕੀ ਕਿਹਾ? ਜੋ ਅਸੀਂ ਕਹਿੰਦੇ ਸੀ ਪਿਛਲੇ ਪੰਜ ਸਾਲ ਕਿ ਕਾਂਗਰਸ ਸਿਆਸਤ ਕਰ ਰਹੀ ਹੈ। ਪੰਜ ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਤੇ ਪੰਜ ਸਾਲ ਉਹਨਾਂ ਨੇ ਸਿਆਸਤ ਕੀਤੀ। ਐਸ ਤੇ ਦੋਸ਼ੀਆਂ ਨੂੰ ਫੜਨ ਦਾ ਤਾਂ ਨਾਮੋ ਨਿਸ਼ਾਨ ਹੀ ਉਹਨਾਂ ਦਾ ਇੰਟਰਸਟ ਹੀ ਨਹੀਂ ਸੀ। ਪਰ ਕੱਲੀ ਐ ਸੀ ਕਿ ਜਦੋਂ ਇਲੈਕਸ਼ਨ ਆਉਂਦੇ ਸੀ, ਉਹਨੂੰ ਪਤਾ ਹੈ ਅਕਾਲੀ ਦਲ ਤੋਂ ਡਰ ਸੀ ਕਿ ਅਕਾਲੀ ਦਲ ਦੇ ਉੱਤੇ ਆ ਫਿਰ ਤੋਂ ਦੱਪਾ ਪਾ ਦਈਏ। ਉਹ ਪ੍ਰਗਟ ਸਿੰਘ ਨੇ ਆਪ ਕਿਹਾ ਕਿ ਅੱਜ ਆਪਾਂ ਅਰਦਾਸ ਕਰਕੇ ਆਪਾਂ ਸੈਸ਼ਨ 'ਚ ਬੈਠੇ ਆਂ ਤੇ ਮੈਂ ਸੱਚੀ ਦੱਸਣਾ ਚਾਹਣਾ ਕਿ ਸਾਡੀ ਪਾਰਟੀ ਨੇ ਵੀ ਬੇਅਦਬੀਆਂ ਦੇ ਦੋਸ਼ੀਆਂ ਨੂੰ ਫੜਨ ਦੀ ਬਜਾਏ ਸਿਆਸਤ ਕੀਤੀ। ਦੇਖੋ, ਉਹਨਾਂ ਦੇ ਇੱਕ ਸਿਟਿੰਗ।
ਅਨਮੋਲ ਗਗਨ ਮਾਨ ਦੇ ਅਸਤੀਫੇ ਤੇ ਸੀਐਮ ਭਗਵੰਤ ਮਾਨ ਨੇ ਕਿਹਾ ਹੈ ਕਿ ਮੈਨੂੰ ਥੋੜਾ ਜਿਹਾ ਹੀ ਪਤਾ ਲੱਗਿਆ ਹੈ, ਪਾਰਟੀ ਮੀਟਿੰਗ ਅਸੀਂ ਕਰਾਂਗੇ। ਅਮਨ ਅਰੋੜਾ ਨੇ ਵੀ ਅਨਮੋਲ ਗਗਨ ਮਾਨ ਦੇ ਅਸਤੀਫੇ ਤੇ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਸਾਰੀ ਪਾਰਟੀ ਇੱਕ ਟੀਮ ਦੀ ਤਰ੍ਹਾਂ ਹੀ ਕੰਮ ਕਰਦੀ ਹੈ, ਮਿਲ ਬੈਠ ਕੇ ਅਸੀਂ ਗੱਲਬਾਤ ਕਰਾਂਗੇ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਅਸਤੀਫਾ ਦੇਖ ਕੇ ਅਸੀਂ ਫੈਸਲਾ ਕਰਾਂਗੇ। ਅਨਮੋਲ ਗਗਨ ਮਾਨ ਨੇ ਵਿਧਾਇਕ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਇਸ ਦੇ ਨਾਲ ਹੀ ਸਿਆਸਤ ਛੱਡਣ ਦਾ ਵੀ ਐਲਾਨ ਉਹਨਾਂ ਦੇ ਵੱਲੋਂ ਕੀਤਾ ਗਿਆ। ਆਪਣੇ ਟਵੀਟ 'ਚ ਭਾਰੀ ਮਨ ਦਾ ਵੀ ਜ਼ਿਕਰ ਅਨਮੋਲ ਗਗਨ ਮਾਨ ਨੇ ਕੀਤਾ।
ਅਨਮੋਲ ਗਗਨ ਵੱਲੋਂ ਅਸਤੀਫਾ ਦਿੱਤਾ ਗਿਆ ਸਰ, ਅੱਜ ਕੀ ਕਿਵੇਂ ਦੇਖਦੇ ਹੈਗੇ ਸਰ?
ਮੈਨੂੰ ਹਜੇ ਥੋੜਾ ਜਿਹਾ ਪਤਾ ਲੱਗਿਆ, ਜਾ ਕੇ ਅਸੀਂ ਪਾਰਟੀ ਦੀ ਮੀਟਿੰਗ ਕਰਾਂਗੇ ਤਾਂ ਪਤਾ ਲੱਗੇਗਾ।
ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਪਾਰਟੀ ਦੇ ਵਿੱਚ ਅਸੀਂ ਸਾਰੇ ਇੱਕ ਤਰੀਕੇ ਨਾਲ ਇੱਕ ਟੀਮ ਵਜੋਂ, ਇੱਕ ਭੈਣਾਂ ਭਰਾਵਾਂ ਵਜੋਂ ਅਸੀਂ ਸਾਰੇ ਵਿਚਰਦੇ ਹਾਂ। ਇਹੋ ਜਿਹੀ ਕੋਈ ਗੱਲ ਮੈਨੂੰ ਨਹੀਂ ਲੱਗਦੀ ਹੈਗੀ ਕਿ ਕਿਸੇ ਵੀ ਵਿਅਕਤੀ ਨੇ ਕੋਈ ਪਾਰਟੀ ਦੇ ਵਿੱਚ ਫੀਲ ਕੀਤੀ ਹੋਊਗੀ ਜਾਂ ਕਰਦਾ ਹੋਊਗਾ। ਪਰ ਫਿਰ ਵੀ ਜੇ ਕੋਈ ਉਹਨਾਂ ਨੇ ਇਹੋ ਜਿਹੀ ਗੱਲ ਲਿਖੀ ਹੈ ਤੇ ਬੈਠਾਂਗੇ, ਅਮ, ਅਸੀਂ ਕੁਲੀਗ ਹਾਂ, ਮੇਰੇ ਛੋਟੀ ਭੈਣਾਂ ਵਰਗੋ ਹੈ, ਪਰ ਬੈਠਾਂਗੇ ਤੇ ਜੇ ਕੋਈ ਇਹੋ ਜਿਹੀ ਗੱਲਬਾਤ ਹੋਈ ਤਾਂ ਜ਼ਰੂਰ ਉਹਨੂੰ ਅ, ਦਰੁਸਤ ਕੀਤਾ ਜਾਊ।
ਦੇਖੋ, ਅਨਮੋਲ ਗਗਨ ਮਾਨ ਦਾ ਅਸਤੀਫੇ ਦੀ ਗੱਲ ਮੈਂ ਹੁਣੇ ਪੜ੍ਹੀ ਆ ਤੇ ਮੈਂ ਦਫ਼ਤਰ ਜਾ ਕੇ ਪਤਾ ਕਰਾਂਗਾ। ਮੈਂ ਜਾ ਕੇ ਦੇਖੂੰਗਾ। ਹੁਣ ਡੇਢ ਲੱਖ ਲੋਕਾਂ ਦੇ ਨੁਮਾਇੰਦੇ ਦੀ ਗੱਲ ਆ, ਇਹਨੂੰ ਸੀਰੀਅਸਲੀ ਕਰਾਂਗੇ ਨਾ, ਐਵੇਂ ਬਿਨਾਂ ਵੇਖਿਆ ਗੱਲ ਤਾਂ ਕਰਨੀ ਨਹੀਂ ਚਾਹੀਦੀ।
ਖਰੜ ਤੋਂ ਹੋ ਰਹੇ ਸਿਆਸੀ ਧਮਾਕੇ ਨੇ ਪੂਰੇ ਪੰਜਾਬ ਦਾ ਧਿਆਨ ਆਪਣੇ ਵੱਲ ਖਿੱਚਿਆ। ਅਕਾਲੀ ਲੀਡਰ ਰਣਜੀਤ ਸਿੰਘ ਗਿੱਲ ਦੇ ਵੱਲੋਂ ਦਿੱਤਾ ਅਸਤੀਫਾ ਹਲੇ ਚਰਚਾ ਦੇ ਵਿੱਚ ਹੀ ਸੀ ਕਿ ਸਾਬਕਾ ਕੈਬਨਿਟ ਮੰਤਰੀ ਤੇ ਆਮ ਆਦਮੀ ਪਾਰਟੀ ਤੋਂ ਵਿਧਾਇਕ ਅਨਮੋਲ ਗਗਨ ਮਾਨ ਨੇ ਇੱਕ ਹੋਰ ਭੁਚਾਲ ਲਿਆ ਦਿੱਤਾ। ਉਹਨਾਂ ਨੇ ਨਾ ਸਿਰਫ ਵਿਧਾਇਕੀ ਤੋਂ ਅਸਤੀਫਾ ਦਿੱਤਾ, ਸਗੋਂ ਸਿਆਸਤ ਹੀ ਛੱਡ ਦਿੱਤੀ।
ਉਹਨਾਂ ਸੋਸ਼ਲ ਮੀਡੀਆ ਐਕਸ ਤੇ ਲਿਖਿਆ, ਦਿਲ ਭਾਰੀ ਹੈ ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲਿਆ। ਮੇਰਾ ਐਮਐਲਏ ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ। ਮੇਰੀਆਂ ਸ਼ੁਭ ਕਾਮਨਾਵਾਂ ਪਾਰਟੀ ਦੇ ਨਾਲ ਨੇ। ਮੈਨੂੰ ਉਮੀਦ ਹੈ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਸ਼ੁੱਕਰਵਾਰ ਤੇ ਸ਼ਨੀਵਾਰ ਨੂੰ ਖਰੜ ਤੋਂ ਪੰਜਾਬ ਦੀ ਸਿਆਸਤ ਦੀ ਤਸਵੀਰ ਬਦਲੀ। ਪਹਿਲਾਂ ਸ਼ੁੱਕਰਵਾਰ ਨੂੰ ਅਕਾਲੀ ਲੀਡਰ ਰਣਜੀਤ ਸਿੰਘ ਗਿੱਲ ਨੇ ਪਾਰਟੀ ਛੱਡੀ, ਫਿਰ ਅਗਲੇ ਦਿਨ ਸ਼ਨੀਵਾਰ ਨੂੰ ਮੌਜੂਦਾ ਵਿਧਾਇਕ ਅਨਮੋਲ ਗਗਨ ਮਾਨ ਨੇ ਟਵੀਟ ਕਰਕੇ ਸਿਆਸਤ ਛੱਡਣ ਦਾ ਐਲਾਨ ਕਰ ਦਿੱਤਾ। ਉਸ ਤੋਂ ਬਾਅਦ ਰਣਜੀਤ ਸਿੰਘ ਦਾ ਟਵੀਟ ਆਇਆ ਅਤੇ ਉਹਨਾਂ ਲਿਖਿਆ, ਖਰੜ ਹਲਕੇ ਦੇ ਭੈਣ ਭਰਾਵਾਂ ਨੂੰ ਗੁਰੂ ਫਤਿਹ। ਹੁਣ ਸਮਾਂ ਆ ਗਿਆ ਹੈ ਜੋ ਵੀ ਹਲਕਾ ਨਿਵਾਸੀਆਂ, ਪੰਜਾਬ, ਪੰਜਾਬੀਅਤ ਅਤੇ ਦੇਸ਼ ਦੇ ਹਿੱਤ ਵਿੱਚ ਹੋਵੇਗਾ ਉਹੀ ਨਿਰਣਾ ਲਿਆ ਜਾਵੇਗਾ। ਬਦਲਦੀ ਪੋਲਿਟਿਕਸ ਤਸਵੀਰ ਦੇ ਵਿਚਾਲੇ ਹੁਣ ਤੁਹਾਨੂੰ ਅਨਮੋਲ ਗਗਨ ਮਾਨ ਦੇ ਪੰਜ ਸਾਲ ਦੇ ਸਿਆਸੀ ਸਫ਼ਰ ਬਾਰੇ ਦੱਸਦੇ ਹਾਂ। ਤੇਰਾਂ ਜੁਲਾਈ ਦੋ ਹਜ਼ਾਰ ਵੀਹ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਗਗਨ ਅਨਮੋਲ ਮਾਨ ਸ਼ਾਮਲ ਹੋਏ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਖਰੜ ਤੋਂ ਜਿੱਤ ਕੇ ਵਿਧਾਇਕ ਬਣੇ। ਚਾਰ ਜੁਲਾਈ ਦੋ ਹਜ਼ਾਰ ਬਾਈ ਨੂੰ ਮਾਨ ਕੈਬਨਿਟ ਦੇ ਵਿੱਚ ਐਂਟਰੀ ਹੋਈ ਅਤੇ ਤੇਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਕੈਬਨਿਟ ਦੇ ਵਿੱਚੋਂ ਛੁੱਟੀ ਹੋ ਗਈ ਅਤੇ ਹੁਣ ਉੱਨੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਵਿਧਾਇਕ ਦਾ ਅਹੁਦਾ ਛੱਡਣ ਦੇ ਨਾਲ-ਨਾਲ ਸਿਆਸਤ ਵੀ ਛੱਡ ਦਿੱਤੀ। ਜ਼ਿਕਰਯੋਗ ਹੈ ਕਿ ਅਨਮੋਲ ਗਗਨ ਮਾਨ ਦੇ ਵੱਲੋਂ ਵਿਧਾਇਕ ਦਾ ਅਹੁਦਾ ਛੱਡੇ ਜਾਣ ਦੇ ਕਾਰਨ ਖਰੜ ਵਿਧਾਨ ਸਭਾ ਸੀਟ ਖਾਲੀ ਹੋ ਗਈ ਹੈ। ਹੁਣ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਮਨੀ ਚੋਣ ਹੋਵੇਗੀ ਅਤੇ ਖਰੜ ਦੇ ਲੋਕਾਂ ਨੂੰ ਨਵਾਂ ਵਿਧਾਇਕ ਮਿਲੇਗਾ। ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ, news eighteen.
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸ਼੍ਰੀ ਦਰਬਾਰ ਸਾਹਿਬ ਦੀ। ਦਰਬਾਰ ਸਾਹਿਬ ਨੂੰ ਧਮਕੀਆਂ ਮਿਲਣ ਦਾ ਸਿਲਸਿਲਾ ਰੁਕ ਨਹੀਂ ਰਿਹਾ। ਦਰਬਾਰ ਸਾਹਿਬ ਦੇ ਲਈ ਅੱਠਵੀਂ ਧਮਕੀ ਹੁਣ ਆਈ ਹੈ। ਈਮੇਲ ਦੇ ਜ਼ਰੀਏ ਇਸ ਧਮਕੀ ਨੂੰ ਭੇਜਿਆ ਗਿਆ ਹੈ। ਧਮਕੀਆਂ ਦਾ ਸੱਚ ਸਾਹਮਣੇ ਆਵੇ, ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਇਸ ਗੱਲ ਦੀ ਮੰਗ ਕੀਤੀ ਹੈ ਤੇ ਸੀਐਮ ਭਗਵੰਤ ਮਾਨ ਨੇ ਦੂਸਰੇ ਪਾਸੇ ਕਿਹਾ ਕਿ ਮੁਲਜ਼ਮਾਂ ਨੂੰ ਮਿਸਾਲੀ ਸਜ਼ਾ ਅਸੀਂ ਦੇਵਾਂਗੇ। ਮੁੱਖ ਮੰਤਰੀ ਮਸਲੇ ਤੇ ਆਲ ਪਾਰਟੀ ਮੀਟਿੰਗ ਸੱਦਣ, ਇਹ ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਇਸ ਗੱਲ ਦੀ ਮੰਗ ਕਰ ਰਹੇ ਨੇ। ਦਰਬਾਰ ਸਾਹਿਬ ਨੂੰ ਧਮਕੀਆਂ ਮਿਲਣ ਦਾ ਸਿਲਸਿਲਾ ਰੁਕ ਨਹੀਂ ਰਿਹਾ। ਪਹਿਲੀ ਧਮਕੀ ਚੌਦਾਂ ਜੁਲਾਈ ਨੂੰ ਆਈ ਸੀ ਤੇ ਹੁਣ ਤੱਕ ਸ਼੍ਰੀ ਦਰਬਾਰ ਸਾਹਿਬ ਨੂੰ ਅੱਠ ਧਮਕੀਆਂ ਮਿਲ ਚੁੱਕੀਆਂ ਨੇ। ਕਮਿਸ਼ਨਰੇਟ ਆਫ ਪੁਲਿਸ ਦੇ ਵੱਲੋਂ ਇੱਕ ਦਿਨ ਪਹਿਲਾਂ ਪੀਸੀ ਵੀ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਇੱਕ ਜੋ ਸ਼ੱਕੀ ਹੈ ਉਸ ਨੂੰ ਡਿਟੇਨ ਕੀਤਾ ਗਿਆ ਹੈ। ਫਰੀਦਾਬਾਦ ਦਾ ਰਹਿਣ ਵਾਲਾ ਹੈ, ਸ਼ੁਭਮ ਦੁਬੇ ਉਸ ਦਾ ਨਾਮ ਹੈ। ਇਨਵੈਸਟੀਗੇਸ਼ਨ 'ਚ ਉਸ ਨੂੰ ਸ਼ਾਮਲ ਕੀਤਾ ਗਿਆ ਹੈ ਤੇ ਉਹਦੇ ਕੋਲ ਜੋ ਇਲੈਕਟ੍ਰੋਨਿਕ ਗੈਜਟ ਸੀ ਉਹ ਵੀ ਅਸੀਂ ਜ਼ਬਤ ਕੀਤੇ ਨੇ। ਦੇਖਣਾ ਹੋਏਗਾ ਕਿ ਮਾਮਲੇ ਦੀ ਜਾਂਚ ਪੜਤਾਲ ਕਦੋਂ ਤੱਕ ਪੂਰੀ ਹੁੰਦੀ ਹੈ, ਪਰ ਧਮਕੀਆਂ ਮਿਲਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ।
ਅਸੀਂ ਤਾਂ ਚਾਹੁੰਦੇ ਵੀ ਜਿਹੜਾ ਸੱਚ ਆ ਉਹ ਪ੍ਰਗਟ ਕੀਤਾ ਜਾਵੇ ਵੀ ਆਉਂਦੀਆਂ ਕਿੱਥੋਂ ਆ। ਸਾਈਬਰ ਬ੍ਰਾਂਚ ਆ, ਬਹੁਤ ਟੈਕਨੋਲੋਜੀ ਐਡਵਾਂਸ ਹੋ ਗਈ, ਆਈਪੀ ਐਡਰੈਸ ਆ, ਸਰਵਰ ਆ, ਸਾਰਾ ਪ੍ਰੋਸੈਸ ਆ, ਤੇ ਜੇ ਅੱਧੇ ਘੰਟੇ ਦੇ ਵਿੱਚ ਜਾਮ ਕਰ ਦਿੰਦੇ ਤੇ ਇਹਦੇ ਵਿੱਚ ਅੱਧਾ ਘੰਟੇ ਤੇ ਪੰਜ ਦਿਨ ਹੋ ਗਏ ਆ। ਸੋ ਸਰਕਾਰ ਨੂੰ ਇਹਨੂੰ ਸੀਰੀਅਸਲੀ ਲੈਣਾ ਚਾਹੀਦਾ ਆ। ਬਾਕੀ ਜਿਹੜੀ ਸੰਗਤ ਆ, ਇਹ ਤਾਂ ਚੱਲੇ ਮੈਂ ਦੇਖਦਾ ਗੁਰੂ ਕੇ ਸਿੱਖ ਜਿਹੜੇ ਆ, ਇਹ ਕਦੇ ਵੀ ਦੁੱਖ ਤੇ ਸੁੱਖ ਦੀ ਪਰਵਾਹ ਨਹੀਂ ਕਰਦੇ।
ਅਸੀਂ ਉਹਨਾਂ ਨੂੰ ਟਰੇਸ ਕਰ ਲਿਆ, ਜਿਹੜਾ ਉਹਨਾਂ ਦਾ ਨੰਬਰ ਹੈ, ਜਿਹੜਾ ਜਿੱਥੋਂ ਈਮੇਲ ਆਈ ਹੈ। ਬੜੀ ਜਲਦੀ ਜਿਹੜਾ ਉਹਨਾਂ ਨੂੰ ਜਿਹੜਾ ਫੜ ਕੇ ਲਿਆਵਾਂਗੇ ਤੇ ਇਸ ਤਰ੍ਹਾਂ ਦੀ ਹਿੰਮਤ ਮਤਲਬ ਜਿਹਦੀ ਜਿਹਨੇ ਵੀ ਕੀਤੀ ਹੈ, ਉਹਨੂੰ ਮਿਸਾਲੀ ਸਜ਼ਾਵਾਂ ਮਿਲਣਗੀਆਂ।
ਬਾਰ-ਬਾਰ ਕਿਸੇ ਸ਼ਰਾਰਤੀ ਅਨਸਰ ਵੱਲੋਂ, ਆਤੰਕਵਾਦੀ ਵੱਲੋਂ, ਮੈਂ ਕਿਹਾ ਕਿਹੜਾ ਬੰਦਾ ਆਤੰਕ ਫੈਲਾਉਂਦਾ ਉਹ ਆਤੰਕਵਾਦੀ ਹੈ, ਉਹਨਾਂ ਵੱਲੋਂ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਔਰ ਕੇਂਦਰ ਸਰਕਾਰ ਨੂੰ, ਕਿਉਂਕਿ ਜਿਹੜੀ ਟੈਕਨੋਲੋਜੀ ਹੈ ਜਾਂ ਜੇ ਕੋਈ ਬਾਹਰ ਬੈਠੇ ਬੰਦੇ ਨੇ, ਉਹਦੇ ਵਾਸਤੇ ਕੇਂਦਰ ਸਰਕਾਰ ਨੂੰ ਹੀ ਰਾਹੀਂ ਹੀ ਕੰਮ ਹੋ ਸਕਦਾ ਹੈ। ਜੇ ਕੋਈ ਦੁਸ਼ਮਣ ਹੈ, ਜੇ ਕੋਈ ਸਾਡੇ ਨਾਲ ਸ਼ਰਾਰਤ ਕਰਦਾ ਤੇ ਇਸ ਘਰ ਤੋਂ ਉੱਤੇ ਕੋਈ ਘਰ ਨਹੀਂ, ਸਾਨੂੰ ਸਾਰੀ ਤਾਕਤ ਲਾ ਦੇਣੀ ਚਾਹੀਦੀ ਹੈ ਬਗੈਰ ਕਿਸੇ ਮਤਭੇਦ ਦੇ। ਇਹਦੇ 'ਚ ਕੋਈ ਨਹੀਂ ਹੋਣਾ ਚਾਹੀਦਾ ਕਿ ਅਸੀਂ ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ। ਦੇਖੋ।
ਕਿ ਇਹ ਉਹ ਮੁਕੱਦਸ ਮਰਕਜ਼ ਹੈ, ਭਾਵੇਂ ਇਹ ਸਥਾਨ ਸਿੱਖਾਂ ਦਾ, ਲੇਕਿਨ ਇੱਥੇ ਸਭ ਧਰਮਾਂ ਦੇ, ਸਭ ਵਰਣਾਂ ਦੇ, ਸਾਰੇ ਇਲਾਕਿਆਂ ਦੇ ਲੋਕ ਆ ਕੇ ਸੁੱਖ ਸ਼ਾਂਤੀ ਮੰਗਦੇ ਨੇ, ਇੱਥੇ ਆ ਕੇ ਸੁਰੱਖਿਅਤ ਮਹਿਸੂਸ ਹੁੰਦੇ ਨੇ। ਸੋ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੇ ਵਹਿਮ ਭੌਰ 'ਚ ਨਹੀਂ ਰਹਿਣਾ ਚਾਹੀਦਾ। ਸਾਰੇ ਪ੍ਰਬੰਧ ਇੱਥੇ ਹਰ ਤਰ੍ਹਾਂ ਦੇ ਮੁਕੰਮਲ ਨੇ ਔਰ ਉਹ ਜਿਹੜੀਆਂ ਈਮੇਲਸ ਆਈਆਂ, ਉਹਨਾਂ ਦੀਆਂ ਲੀਡਸ ਵੀ ਪੰਜਾਬ ਪੁਲਿਸ ਨੂੰ ਮਿਲ ਗਈਆਂ ਔਰ ਕੋਈ ਵੀ ਇਸ ਤਰ੍ਹਾਂ ਦੀ ਕੋਈ ਕਮੀ ਛੱਡੀ ਨਹੀਂ ਜਾਏਗੀ, ਨਾ ਸਿਕਿਉਰਿਟੀ ਵਾਲੇ ਪਾਸਿਓਂ। ਬਾਕੀ ਇੱਥੇ ਤਾਂ ਜਿਹੜਾ ਚੜ੍ਹ ਕੇ ਆਇਆ ਤੇ ਉਹਨੂੰ ਤਾਂ ਤੇਗਾ। ਸੋ ਇਹ ਤਾਂ ਸਾਡਾ ਪੁਰਾਣਾ ਵਿਰਸਾ ਹੀ ਰਿਹਾ, ਲੇਕਿਨ ਇੱਥੇ ਆ ਕੇ ਤਾਂ ਹਰੇਕ ਆਪਦੀ ਸੁਰੱਖਿਆ ਮੰਗਦਾ, ਆਪਦੇ ਲਈ ਸੁੱਖ ਮੰਗਦਾ, ਉਹਨੂੰ ਮਿਲਦਾ। ਸੋ ਬਿਲਕੁਲ ਕਿਸੇ ਨੂੰ ਵੀ, ਮੈਂ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਵੀ ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ ਹੈ।
ਸੋ ਇਹ ਜਿਹੜੀ ਈਮੇਲ ਆ ਰਹੀ ਹੈ, ਮੈਨੂੰ ਮੈਂ ਸ਼ਰਮਿੰਦਾ ਹਾਂ, ਮੈਂ ਵੀ ਮੈਂਬਰ ਆਫ ਪਾਰਲੀਮੈਂਟ ਹਾਂ ਕਿ ਹਜੇ ਤੱਕ ਸਾਡੀਆਂ ਸਰਕਾਰਾਂ ਨੇ ਜੇ ਇਸ ਘਰ ਨੂੰ ਜਿਸ ਪ੍ਰਕਾਰ ਦੀਆਂ ਧਮਕੀ ਭਰੀਆਂ ਈਮੇਲਸ ਆ ਰਹੀਆਂ, ਉਹਨਾਂ ਬਾਰੇ ਹਜੇ ਕੋਈ ਕੋਗਨੀਜੈਂਸ ਨਹੀਂ ਲਿਆ, ਯਾਨੀ ਉਹਨਾਂ ਤੇ ਕਿਸੇ ਪ੍ਰਕਾਰ ਦਾ ਕੋਈ ਨਾ ਤਾਂ ਸਰਕਾਰ ਦਾ ਦੋ ਦਿਨ ਸੈਸ਼ਨ ਚੱਲਿਆ, ਤਿੰਨ ਦਿਨ, ਉਹਦੇ ਵਿੱਚ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਾਂ ਪੰਜਾਬ ਦੀ ਸਰਕਾਰ ਵੱਲੋਂ, ਤੇ ਨਾ ਹੀ ਕੇਂਦਰ ਸਰਕਾਰ ਨੇ ਕਿਸੇ ਪ੍ਰਕਾਰ ਦੀ ਕੋਈ ਗੱਲਬਾਤ ਟਿੱਪਾ ਟਿੱਪਣੀ ਕੀਤੀ।
ਹੁਣ ਗੱਲ ਕੈਨੇਡਾ ਦੀ ਕਰਾਂਗੇ। ਕੈਨੇਡਾ 'ਚ ਪਰਮਨੈਂਟ ਰੈਜ਼ੀਡੈਂਸ ਨੂੰ ਲੈ ਕੇ ਇੱਕ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। Parents and grand parents programme ਦੀ ਮੁੜ ਤੋਂ ਸ਼ੁਰੂਆਤ ਕੈਨੇਡੀਅਨ ਗਵਰਨਮੈਂਟ ਦੇ ਵੱਲੋਂ ਕੀਤੀ ਗਈ ਹੈ। ਦੋ ਹਜ਼ਾਰ ਵੀਹ 'ਚ ਪੀਆਰ ਦੇ ਲਈ ਦਿੱਤੀਆਂ ਅਰਜ਼ੀਆਂ ਨੂੰ ਹੁਣ ਮਨਜ਼ੂਰ ਕੀਤਾ ਗਿਆ ਹੈ ਤੇ ਆਈਆਰਸੀਸੀ ਸਪਾਂਸਰਸ਼ਿਪ ਦੇ ਲਈ ਦਸ ਹਜ਼ਾਰ ਅਰਜ਼ੀਆਂ ਸਵੀਕਾਰ ਕੀਤੀਆਂ ਗਈਆਂ ਨੇ, ਜੋ ਕਿ ਪੈਂਡਿੰਗ ਪਈਆਂ ਸਨ। ਪੈਂਡਿੰਗ ਪਈਆਂ ਸਤਾਰਾਂ ਹਜ਼ਾਰ ਅੱਠ ਸੌ ਸੱਠ ਅਰਜ਼ੀਆਂ ਚੋਂ ਦਸ ਹਜ਼ਾਰ ਅਰਜ਼ੀਆਂ ਨੂੰ ਹੀ ਮਨਜ਼ੂਰ ਕੀਤਾ ਗਿਆ ਹੈ ਤੇ ਦਸ ਹਜ਼ਾਰ ਅਰਜ਼ੀਆਂ ਤਹਿਤ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਨੂੰ ਪੀਆਰ ਮਿਲੇਗੀ, ਪਰਮਨੈਂਟ ਰੈਜ਼ੀਡੈਂਸ ਮਿਲੇਗੀ। ਇੱਕ ਅਰਜ਼ੀ ਤੇ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ, ਮਤਲਬ ਚਾਰ ਲੋਕ ਸਪਾਂਸਰ ਹੋਣਗੇ। ਕਰੋਨਾ ਕਾਲ ਦੇ ਕਰਕੇ parents and grand parents programme ਤੇ ਰੋਕ ਲਗਾ ਦਿੱਤੀ ਗਈ ਸੀ। ਦੱਸ ਦਈਏ ਕਿ ਜਿਨ੍ਹਾਂ ਦੀ ਅਰਜ਼ੀ ਮਨਜ਼ੂਰ ਨਹੀਂ ਹੁੰਦੀ, ਉਹਨਾਂ ਦੇ ਲਈ ਕੈਨੇਡਾ 'ਚ ਦਸ ਸਾਲ ਦਾ ਸੁਪਰ ਵੀਜ਼ਾ ਵੀ ਹੈ, ਜਿਸ ਦੇ ਤਹਿਤ ਲਗਾਤਾਰ ਪੰਜ ਸਾਲ ਤੱਕ ਕੈਨੇਡਾ 'ਚ ਰਿਹਾ ਜਾ ਸਕਦਾ ਹੈ।
ਫੈਸਲਾ ਹੈ ਇਹ ਉਹ ਹੈ ਵੀ ਉਹਨਾਂ ਸਾਢੇ ਸਤਾਰਾਂ ਹਜ਼ਾਰ ਦੇ ਵਿੱਚੋਂ ਦਸ ਹਜ਼ਾਰ ਐਪਲੀਕੇਸ਼ਨਸ ਨੂੰ ਐਕਸੈਪਟ ਕਰਨਾ ਹੈਗਾ ਕੈਨੇਡੀਅਨ ਗਵਰਨਮੈਂਟ ਨੇ। ਇਹਦਾ ਇਹ ਬਿਲਕੁਲ ਵੀ ਮਤਲਬ ਨਹੀਂ ਹੈ ਵੀ ਕੋਈ ਨਵੀਂ ਐਪਲੀਕੇਸ਼ਨਸ ਲੈ ਰਹੇ ਨੇ। ਨਵੀਂ ਐਪਲੀਕੇਸ਼ਨ ਜਦੋਂ ਆਉਣਗੀਆਂ, ਅਨਾਉਂਸ ਕਰਨਗੇ। ਹਾਲ ਫਿਲਹਾਲ ਦਸ ਹਜ਼ਾਰ ਐਪਲੀਕੇਸ਼ਨਸ ਨੂੰ ਅਪਰੂਵ ਕਰਨ ਦੇ ਲਈ ਕੈਨੇਡਾ ਦੀ ਸਰਕਾਰ ਨੇ ਹਾਮੀ ਭਰ ਦਿੱਤੀ ਵੀ ਉੱਪਰ ਉਹ ਉਹਨਾਂ ਸਾਢੇ ਸਤਾਰਾਂ ਹਜ਼ਾਰ ਐਪਲੀਕੇਸ਼ਨਸ ਚੋਂ ਜਿਹੜੀਆਂ ਦੋ ਹਜ਼ਾਰ ਵੀਹ ਦੀਆਂ ਪੈਂਡਿੰਗ ਪਈਆਂ ਹੋਈਆਂ। ਇੱਕ ਬਹੁਤ ਵੱਡਾ ਸਟੈਪ ਹੈ। ਦਸ ਹਜ਼ਾਰ ਦਾ ਮਤਲਬ ਹੈਗਾ ਕਰੀਬਨ ਵੀਹ ਹਜ਼ਾਰ ਪਰਿਵਾਰ ਨਾਲ ਜੁੜਨਗੇ, ਵੀਹ ਹਜ਼ਾਰ ਪਰਿਵਾਰ ਆਪਣੇ ਪੇਰੈਂਟਸ ਨਾਲ, ਮਾਂ-ਬਾਪ ਆਪਣੇ ਬੱਚਿਆਂ ਨਾਲ ਜੁਆਇਨ ਕਰ ਪਾਉਣਗੇ ਔਰ ਇੱਕ ਦੂਸਰੇ ਦੀ ਖੁਸ਼ੀਆਂ 'ਚ ਸ਼ਾਮਿਲ ਹੋ ਪਾਉਣਗੇ।
ਹੁਣ ਗੱਲ ਕਰਾਂਗੇ ਮੈਰਾਥਨ ਦੌੜਾਕ ਫੌਜਾ ਸਿੰਘ ਦੀ। ਅੱਜ ਫੌਜਾ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਜਲੰਧਰ 'ਚ ਜੱਦੀ ਪਿੰਡ ਬਿਆਸ 'ਚ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਏਗੀ। ਸੀਐਮ ਭਗਵੰਤ ਮਾਨ ਤੇ ਕੇਂਦਰ ਮੰਤਰੀ ਮਨੋਹਰ ਲਾਲ ਵੀ ਉਹਨਾਂ ਨੂੰ ਅੰਤਿਮ ਵਿਦਾਈ ਦੇਣਗੇ। ਖੇਡ ਜਗਤ ਦੇ ਨਾਲ ਸੰਬੰਧਿਤ ਕਈ ਸ਼ਖਸੀਅਤਾਂ ਅੰਤਿਮ ਵਿਦਾਈ 'ਚ ਸ਼ਾਮਲ ਹੋਣਗੀਆਂ। ਚੌਦਾਂ ਜੁਲਾਈ ਨੂੰ ਸੜਕ ਹਾਦਸੇ 'ਚ ਮੈਰਾਥਨ ਦੌੜਾਕ ਫੌਜਾ ਸਿੰਘ ਦੀ ਮੌਤ ਹੋਈ ਸੀ ਤੇ ਜਲੰਧਰ ਦੇ ਜੱਦੀ ਪਿੰਡ ਬਿਆਸ 'ਚ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਇੱਕ ਸੌ ਚੌਦਾਂ ਸਾਲ ਉਹਨਾਂ ਦੀ ਉਮਰ ਸੀ। ਦੱਸਦੇ ਕਿ ਚੌਦਾਂ ਜੁਲਾਈ ਦਾ ਹੀ ਉਹ ਦਿਨ ਸੀ ਜਦੋਂ ਘਰ ਤੋਂ ਬਾਹਰ ਉਹ ਸੈਰ ਕਰਨ ਲਈ ਨਿਕਲੇ ਸੀ। ਜਿਵੇਂ ਕਿ ਉਹਨਾਂ ਨੇ ਜਦੋਂ ਨੈਸ਼ਨਲ ਹਾਈਵੇ ਨੂੰ ਕ੍ਰਾਸ ਕਰਨਾ ਸੀ, ਰੋਡ ਕ੍ਰਾਸ ਕਰਨੀ ਸੀ ਤੇ ਇੱਕ ਤੇਜ਼ ਰਫ਼ਤਾਰ ਫੋਰਚੂਨਰ ਗੱਡੀ ਆਈ ਚਿੱਟੇ ਰੰਗ ਦੀ, ਉਸਨੇ ਫੌਜਾ ਸਿੰਘ ਨੂੰ ਟੱਕਰ ਮਾਰੀ ਤੇ ਉਸ ਤੋਂ ਬਾਅਦ ਇਹ ਜੋ ਐਨ ਆਰ ਆਈ ਗੱਡੀ ਚਲਾ ਰਿਹਾ ਸੀ ਅੰਮ੍ਰਿਤਪਾਲ ਸਿੰਘ ਜਿਸ ਦਾ ਨਾਮ ਹੈ, ਉਹ ਮੌਕੇ ਤੋਂ ਫਰਾਰ ਹੋ ਗਿਆ। ਕਾਫੀ ਜ਼ਿਆਦਾ ਜ਼ਖਮੀ ਹੋਏ ਸੀ ਫੌਜਾ ਸਿੰਘ। ਉਸ ਤੋਂ ਬਾਅਦ ਜੋ ਸਥਾਨਕ ਲੋਕ ਮੌਕੇ ਤੇ ਮੌਜੂਦ ਸੀ, ਆਲੇ ਦੁਆਲੇ ਚਸ਼ਮਦੀਦ, ਉਹਨਾਂ ਨੇ ਤੁਰੰਤ ਫੌਜਾ ਸਿੰਘ ਨੂੰ ਨੇੜਲੇ ਹਸਪਤਾਲ 'ਚ ਦਾਖਲ ਕਰਵਾਇਆ, ਪਰ ਇਲਾਜ ਦੇ ਦੌਰਾਨ ਉਹਨਾਂ ਨੇ ਦਮ ਤੋੜ ਦਿੱਤਾ। ਤੇ ਉਸ ਤੋਂ ਬਾਅਦ ਪੁਲਿਸ ਨੇ ਆਪਣੇ ਪੱਧਰ ਤੇ ਜਾਂਚ ਪੜਤਾਲ ਕੀਤੀ ਤੇ ਪੁਲਿਸ ਇਸ ਫੋਰਚੂਨਰ ਗੱਡੀ ਤੱਕ ਪਹੁੰਚੀ ਤੇ ਇਸ ਦੇ ਜੋ ਚਾਲਕ ਹੈ ਅੰਮ੍ਰਿਤਪਾਲ ਸਿੰਘ, ਇੱਕ ਐਨ ਆਰ ਆਈ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ। ਤੇ ਅੱਜ ਫੌਜਾ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ, ਕਿਉਂਕਿ ਉਹਨਾਂ ਦੇ ਧੀਆਂ ਪੁੱਤ ਬਾਹਰਲੇ ਮੁਲਕਾਂ 'ਚ ਰਹਿੰਦੇ ਨੇ ਤੇ ਉਹਨਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਹਾਲਾਂਕਿ ਫੌਜਾ ਸਿੰਘ ਦੀ ਅੰਤਿਮ ਇੱਛਾ ਸੀ ਕਿ ਉਹਨਾਂ ਦੀ ਜੋ ਅੰਤਿਮ ਰਸਮਾਂ ਨੇ ਉਹ ਉਹਨਾਂ ਦੇ ਜੱਦੀ ਪਿੰਡ 'ਚ ਹੀ ਕੀਤੀਆਂ ਜਾਣ ਤੇ ਸੀਐਮ ਭਗਵੰਤ ਮਾਨ ਤੇ ਕੇਂਦਰ ਮੰਤਰੀ ਮਨੋਹਰ ਲਾਲ ਅੰਤਿਮ ਵਿਦਾਈ ਉਹਨਾਂ ਨੂੰ ਦੇਣਗੇ। ਇਸ ਅੰਤਿਮ ਵਿਦਾਈ 'ਚ ਸ਼ਾਮਲ ਉਹ ਹੋਣਗੇ, ਕਿਉਂਕਿ ਜੱਦੀ ਪਿੰਡ ਜਲੰਧਰ 'ਚ ਹੈ ਬਿਆਸ, ਉੱਥੇ ਉਹਨਾਂ ਦਾ ਅੰਤਿਮ ਸੰਸਕਾਰ ਜੋ ਹੈ ਉਹ ਕੀਤਾ ਜਾਏਗਾ। ਤੇ ਮੇਰੇ ਨਾਲ ਮੇਰੇ ਸਹਿਯੋਗੀ ਸਹਿਜ ਜੁਨੇਜਾ ਲਾਈਵ ਜੁੜੇ ਹੋਏ ਨੇ। ਸਹਿਜ, ਅੱਜ ਮੈਰਾਥਨ ਦੌੜਾਕ ਫੌਜਾ ਸਿੰਘ ਨੂੰ ਅੰਤਿਮ ਵਿਦਾਈ, ਕਿਹੜੇ-ਕਿਹੜੇ ਖੇਡ ਜਗਤ ਦੇ ਸ਼ਖਸੀਅਤਾਂ ਇਸ ਅੰਤਿਮ ਵਿਦਾਈ 'ਚ ਸ਼ਾਮਲ ਹੋਣਗੀਆਂ? ਤੇ ਜੇ ਮੈਂ ਪੋਲੀਟੀਕਲ ਲੀਡਰਸ ਦਾ ਜ਼ਿਕਰ ਕਰਾਂ ਤੇ ਪੋਲੀਟੀਕਲ ਲੀਡਰਸ ਤੇ ਕੌਣ-ਕੌਣ ਜੋ ਲੀਡਰਸ ਨੇ ਇਸ ਅੰਤਿਮ ਵਿਦਾਈ ਸ਼ਾਮਲ ਹੋਣਗੇ?
ਬਿਲਕੁਲ ਸਰਬਜੋਤ, ਗੱਲ ਕਰੀਏ ਤਾਂ ਅਸੀਂ ਜਿਹੜਾ ਕਿ ਉਹਨਾਂ ਦੇ ਘਰ ਦੇ ਬਾਹਰ ਖੜੇ ਹਾਂ, ਤਾਂ ਅੰਤਿਮ ਸੰਸਕਾਰ ਜਿਹੜਾ ਕਿ ਅੱਜ ਬਾਰਾਂ ਵਜੇ ਉਹਨਾਂ ਦੇ ਜੱਦੀ ਪਿੰਡ ਬਿਆਸ ਵਿਖੇ ਹੋਣਾ। ਇਸ ਤੋਂ ਕੁਝ ਦੂਰੀ ਤੇ ਜਿਹੜਾ ਕਿ ਸ਼ਮਸ਼ਾਨ ਘਾਟ ਮੌਜੂਦ ਹੈ। ਤਾਂ ਕੁਝ ਹੀ ਮਿੰਟਾਂ ਪਹਿਲੇ ਜਿਹੜਾ ਕੀ ਹੈ ਉਹਨਾਂ ਦਾ ਸ਼ਵ ਜਿਹੜਾ ਹੈ ਐਂਬੂਲੈਂਸ ਦੇ ਜ਼ਰੀਏ ਜਲੰਧਰ ਦੇ ਸਿਵਲ ਹਸਪਤਾਲ ਤੋਂ ਹੁਣੇ ਘਰ ਜਿਹੜਾ ਕੀ ਹੈ ਲਿਆਂਦਾ ਗਿਆ ਹੈਗਾ। ਤਾਂ ਇਸ ਤੋਂ ਬਾਅਦ ਹੁਣ ਜਿਹੜਾ ਕੀ ਹੈ ਪਰਿਵਾਰ ਵੱਲੋਂ ਕਿਹਾ ਗਿਆ ਰੀਤੀ ਰਸਮਾਂ ਦੇ ਰਿਵਾਜ ਨਾਲ ਜਿਹੜਾ ਕਿ ਉਹਨਾਂ ਨੂੰ ਤਿਆਰ ਕੀਤਾ ਜਾਵੇਗਾ, ਕਿਉਂਕਿ ਕਾਫੀ ਬਜ਼ੁਰਗ ਸੀਗੇ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਕੋਈ ਕੋਈ ਕਿਸੇ ਬਜ਼ੁਰਗ ਦੀ ਡੈਥ ਹੁੰਦੀ ਤਾਂ ਇੱਕ ਵੱਡੇ ਤਰੀਕੇ ਦੇ ਨਾਲ ਜਿਹੜਾ ਕਿ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਂਦਾ ਹੈਗਾ। ਤਾਂ ਹੁਣ ਜਿਹੜੀ ਉਹ ਤਿਆਰੀਆਂ ਜਿਹੜੀਆਂ ਅੰਦਰ ਪਰਿਵਾਰ ਵੱਲੋਂ ਸ਼ੁਰੂ ਕਰ ਦਿੱਤੀ ਗਈਆਂ ਹੈਗੀਆਂ ਨੇ। ਤਾਂ ਗੱਲ ਕਰੀਏ ਅੱਜ ਜਿਹੜਾ ਕਿ ਕਈ ਮਹਾ ਜਿਹੜੀ ਮਸ਼ਹੂਰ ਹਸਤੀਆਂ ਨੇ ਉਹ ਇੱਥੇ ਪਹੁੰਚਣਗੀਆਂ, ਚਾਹੇ ਉਹ ਖੇਡ ਜਗਤ ਨਾਲ ਜੁੜੀਆਂ ਹੋਣ, ਚਾਹੇ ਉਹ ਐਥਲੀਟ ਜਗਤ ਨਾਲ ਜੁੜੀਆਂ, ਚਾਹੇ ਪੋਲੀਟੀਕਲ ਜਗਤ ਨਾਲ ਜੁੜੀਆਂ ਹੋਣ। ਤੇ ਜਿਹੜੀ ਹੁਣ ਤੱਕ ਜਿਹੜੀ ਜਾਣਕਾਰੀ ਮਿਲੀ ਹੈਗੀ ਹੈ, ਇੱਥੇ ਜਿਹੜੇ ਕਿ ਰਾਜਪਾਲ, ਜਿਹੜੇ ਗਵਰਨਰ ਨੇ ਪੰਜਾਬ ਦੇ, ਉਹ ਵੀ ਇੱਥੇ ਪਹੁੰਚ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ ਪਹੁੰਚ ਰਹੇ ਨੇ ਤੇ ਭਾਜਪਾ ਦੇ ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਦੇ ਆਉਣ ਦੀ ਵੀ ਜਿਹੜੀ ਹੈ ਸੂਚਨਾ ਹਾਲੇ ਜਿਹੜੀ ਕਿ ਮਿਲ ਰਹੀ ਹੈਗੀ ਹੈ। ਤਾਂ ਇਸੇ ਤਰ੍ਹਾਂ ਕਈ ਹੋਰ ਵੀ ਜਿਹੜੇ ਨੇਤਾ ਨੇ, ਕਾਂਗਰਸ ਦੇ ਵੀ ਨੇਤਾ ਇੱਥੇ ਪਹੁੰਚ ਸਕਦੇ ਨੇ, ਭਾਜਪਾ ਦੇ ਨੇਤਾ ਵੀ ਇੱਥੇ ਜਿਹੜੇ ਕਿ ਪਹੁੰਚਣ ਦੀ ਸੂਚਨਾ ਜਿਹੜੀ ਹੈ ਮਿਲ ਰਹੀ ਹੈਗੀ ਹੈ। ਤਾਂ ਹੁਣ ਜਿਹੜਾ ਕੀ ਹੈ ਇੱਥੇ ਲੋਕ ਇੱਥੇ ਪਹੁੰਚ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਣਗੇ, ਕਿਉਂਕਿ ਜਿਹੜੇ ਫੌਜਾ ਸਿੰਘ ਸੀ ਉਹਨਾਂ ਨੇ ਕਈ ਰਿਕਾਰਡ ਜਿਹੜੇ ਨੇ ਉਹ ਅੱਸੀ ਸਾਲ ਦੀ ਉਮਰ ਤੋਂ ਅੱਗੇ ਜਿਹੜੇ ਰਨਰ ਦੇ ਵਿੱਚ ਤੋੜੇ ਹੈਗੇ ਨੇ। ਅੱਠ ਅੱਠ ਘੰਟੇ ਜਿਹੜਾ ਕੀ ਉਹਨਾਂ ਨੇ ਦੌੜਾਕ ਜਿਹੜੀ ਹੈ ਪੂਰੀ ਕੀਤੀ ਹੈਗੀ ਹੈ। ਜੀ ਸਰ।
ਹੂੰ ਸਹਿਜ, ਉਹਨਾਂ ਦੇ ਧੀਆਂ ਪੁੱਤ ਜ਼ਾਹਰ ਜਿਹੀ ਗੱਲ ਹੈ ਕਿ ਪਹੁੰਚ ਚੁੱਕੇ ਨੇ, ਉਹਨਾਂ ਦਾ ਹੀ ਇੰਤਜ਼ਾਰ ਕੀਤਾ ਜਾ ਰਿਹਾ ਸੀ, ਤੇ ਕੀ ਕੁਝ ਕਹਿਣਾ ਹੈ ਉਹਨਾਂ ਦੇ ਧੀਆਂ ਪੁੱਤ ਦਾ?
ਬਿਲਕੁਲ, ਜਿਹੜਾ ਕਿ ਇਹ ਸ਼ਨੀਵਾਰ ਨੂੰ ਇੱਥੇ ਪਹੁੰਚ ਚੁੱਕੇ ਸੀ, ਕਿਉਂਕਿ ਉਹ ਕੈਨੇਡਾ ਆਸਟ੍ਰੇਲੀਆ ਦੇ ਵਿੱਚ ਰਹਿਣ ਵਾਲੇ ਉਹਨਾਂ ਦੇ ਰਿਸ਼ਤੇਦਾਰ ਸੀਗੇ, ਤਾਂ ਜਿਨ੍ਹਾਂ ਦਾ ਇੰਤਜ਼ਾਰ ਕਰਕੇ ਸੰਸਕਾਰ ਜਿਹੜਾ ਹੈ ਰਵੀਵਾਰ ਨੂੰ ਰੱਖਿਆ ਗਿਆ। ਸ਼ੁੱਕਰਵਾਰ ਨੂੰ ਜਿਹੜਾ ਕਿ ਉਹਨਾਂ ਦਾ ਪੋਸਟਮਾਰਟਮ ਦੇ ਲਈ ਜਲੰਧਰ ਦੇ ਸਿਵਲ ਹਸਪਤਾਲ ਵਿੱਚ ਡੈੱਡ ਬੋਡੀ ਲਿਆਂਦੀ ਗਈ ਸੀ। ਉਸ ਤੋਂ ਬਾਅਦ ਜਿਹੜਾ ਕੀ ਹੈ ਬੀਤੇ ਦਿਨ ਪੋਸਟਮਾਰਟਮ ਹੋਇਆ ਹੈਗਾ, ਉਸ ਤੋਂ ਬਾਅਦ ਹੁਣ ਜਿਹੜਾ ਕਿ ਉਹਨਾਂ ਡੈੱਡ ਬੋਡੀ ਘਰ ਲਿਆਂਦੀ ਗਈ ਹੈ। ਪਰਿਵਾਰ ਦਾ ਉਹੀ ਕਹਿਣਾ ਹੈ ਕਿ ਜਿਹੜਾ ਐਕਸੀਡੈਂਟ ਹੋਇਆ ਕਾਫੀ ਨਿੰਦਨੀय ਸੀਗਾ। ਜਿਹੜਾ ਐਕਸੀਡੈਂਟ ਕਰਨ ਵਾਲਾ ਚਾਲਕ ਸੀਗਾ ਅੰਮ੍ਰਿਤਪਾਲ ਸਿੰਘ, ਉਸ ਨੂੰ ਮੌਕੇ ਤੇ ਜਿਹੜਾ ਕੀ ਹੈ ਰੁਕ ਜਾਣਾ ਚਾਹੀਦਾ ਸੀ, ਕਿਉਂਕਿ ਹਾਈਵੇ ਹੈ, ਗੱਡੀ ਲੱਗ ਜਾਂਦੀ ਗੱਲ ਵੱਖਰੀ ਹੈ, ਲੇਕਿਨ ਜਿਹੜਾ ਕੀ ਹੈ ਟੱਕਰ ਮਾਰ ਕੇ, ਇੰਨੀ ਜ਼ੋਰ ਦੀ ਟੱਕਰ ਮਾਰ ਕੇ ਬਜ਼ੁਰਗ ਨੂੰ ਰੋਡ ਤੇ ਛੱਡ ਜਾਣਾ ਕਾਫੀ ਜਿਹੜੀ ਕੀ ਹੈ ਨਿੰਦਨੀय ਗੱਲ ਹੈਗੀ। ਤਾਂ ਉਸੇ ਦੌਰਾਨ ਜਿਹੜਾ ਕਿ ਪੁਲਿਸ ਵੱਲੋਂ ਵੀ ਤੀਹ ਘੰਟੇ ਦੇ ਵਿੱਚ ਜਿਹੜਾ ਕਿ ਅੰਮ੍ਰਿਤਪਾਲ ਨੂੰ ਟਰੇਸ ਕਰਕੇ ਫੜ ਲਿੱਤਾ ਗਿਆ ਹੈਗਾ, ਕਿਉਂਕਿ ਜਿਹੜੀ ਗੱਡੀ ਸੀ ਫੋਰਚੂਨਰ, ਉਸ ਦਾ ਜਿਹੜਾ ਨੰਬਰ ਸੀਗਾ ਉਹ ਕਿਸੇ ਹੋਰ ਦੇ ਨਾਂ ਤੇ ਪਹਿਲਾਂ ਰਜਿਸਟਰ ਸੀਗਾ, ਕਿਉਂਕਿ ਉਸਨੇ ਸੈਕਿੰਡ ਹੈਂਡ ਖਰੀਦੀ ਸੀਗੀ। ਤਾਂ ਪਹਿਲਾਂ ਪੁਲਿਸ ਜਿਹੜੀ ਹੈ ਕਪੂਰਥਲਾ ਪਹੁੰਚਦੀ ਹੈ, ਕਪੂਰਥਲਾ ਤੋਂ ਬਾਅਦ ਜਿਹੜਾ ਕੀ ਹੈ ਉਹ ਕਰਤਾਰਪੁਰ ਦੋਸ਼ੀ ਤੱਕ ਪਹੁੰਚਦੀ ਹੈ, ਤਾਂ ਉਦੋਂ ਤੱਕ ਜਿਹੜਾ ਕੀ ਹੈ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ, ਉਸ ਨੂੰ ਲੈ ਕੇ ਇਹ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਹੈਗਾ।
ਹੂੰ
ਜੀ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਸਹਿ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਅੰਤਿਮ ਵਿਦਾਈ ਮੈਰਾਥਨ ਦੌੜਾਕ ਫੌਜਾ ਸਿੰਘ ਨੂੰ ਦੁਪਹਿਰੇ ਬਾਰਾਂ ਵਜੇ ਦਿੱਤੀ ਜਾਏਗੀ ਤੇ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਧੀਆ ਪੁੱਤ ਉਹਨਾਂ ਦੇ ਪਹੁੰਚ ਚੁੱਕੇ ਨੇ ਤੇ ਇਸ ਅੰਤਿਮ ਵਿਦਾਈ 'ਚ ਸੀਐਮ ਭਗਵੰਤ ਮਾਨ ਸਮੇਤ ਜੋ ਗਵਰਨਰ ਨੇ ਗੁਲਾਬ ਚੰਦ ਕਟਾਰੀਆ, ਇਸ ਦੇ ਨਾਲ ਹੀ ਕਈ ਪੋਲੀਟੀਕਲ ਹਸਤੀਆਂ, ਖੇਡ ਜਗਤ ਦੇ ਨਾਲ ਜੁੜੀਆਂ।